ਬਠਿੰਡਾ ਦੇ paras ram nagar ਇਲਾਕੇ ਦੇ ਵਿੱਚ ਇੱਕ ਇਲੈਕਟਰੋਨਿਕ ਸ਼ੋਰੂਮ ਦੇ ਵਿੱਚ ਦੋ ਚੋਰਾਂ ਦੇ ਵੱਲੋਂ ਦੁਕਾਨ ਦਾ ਸ਼ਟਰ ਤੋੜ ਕੇ ਲੱਖਾਂ ਰੁਪਏ ਦਾ ਸਮਾਨ ਚੋਰੀ ਕਰ ਲਿਆ ਗਿਆ, ਜਿਸ ਦੀ ਸੀਸੀਟੀਵੀ ਦੇ ਵਿੱਚ ਇਹ ਪੂਰੀ ਘਟਨਾ ਕੈਦ ਵੀ ਹੋ ਗਈ ਹੈ। ਤਸਵੀਰਾਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਚੋਰਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਨੇ ਕਿ ਬੀਤੀ ਰਾਤ ਬਠਿੰਡਾ ਦੇ ਇਸ ਇਲੈਕਟਰੋਨਿਕ ਸ਼ੋਰੂਮ ਦੇ ਵਿੱਚ ਦੁਕਾਨ ਦਾ ਤਾਲਾ ਤੋੜ ਕੇ ਅੰਦਰ ਦਾਖਲ ਹੋ ਗਏ ਨੇ। ਸਭ ਤੋਂ ਪਹਿਲਾਂ ਤਾਂ ਇੱਕ ਚੋਰ ਜਿਹੜਾ ਸੀ ਉਹ ਦੁਕਾਨ ਦੇ ਵਿੱਚ ਦਾਖਲ ਹੋਣ ਦੇ ਲਈ ਉਹਦੇ ਵੱਲੋਂ ਤਾਲਾ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਪਰ ਦੁਕਾਨ ਦਾ ਤਾਲਾ ਨਹੀਂ ਟੁੱਟਿਆ ਤਾਂ ਫਿਰ ਉਸ ਦੇ ਵੱਲੋਂ ਹੋਰ ਅਲੱਗ-ਅਲੱਗ ਤਰੀਕੇ ਦੇ ਨਾਲ ਕੋਸ਼ਿਸ਼ਾਂ ਕੀਤੀਆਂ ਗਈਆਂ। ਫਿਰ ਇਸ ਦਾ ਇੱਕ ਸਾਥੀ ਵੀ ਨਾਲ ਆਉਂਦਾ ਹੈ। ਉਸ ਸਾਥੀ ਦਾ ਫੇਸ ਕਵਰਡ ਸੀ ਤੇ ਇਸ ਦਾ ਵੀ ਫੇਸ ਕਵਰ ਕੀਤਾ ਹੋਇਆ ਸੀ, ਪਰ ਉਮਰ ਦੀ ਗੱਲ ਕਰੀਏ ਤਾਂ ਇਹਨਾਂ ਦੀ ਉਮਰ ਜੋ ਹੈ ਉਹ ਬਹੁਤ ਘੱਟ ਲੱਗਦੀ ਹੈ, ਪਰ ਇਹਨਾਂ ਦੇ ਹੌਸਲੇ ਬਹੁਤ ਵੱਡੇ ਲੱਗਦੇ ਨੇ ਕਿ ਜਿਸ ਤਰੀਕੇ ਨਾਲ ਜੋ ਇੱਕ ਦੁਕਾਨ ਦਾ ਮਾਲਿਕ ਜਿਹੜਾ ਹੈ ਉਹ ਆਪਣੇ ਪਰਿਵਾਰ ਸਮੇਤ ਇਸ ਦੁਕਾਨ ਦੇ ਉੱਪਰ ਉਹਨਾਂ ਦੀ ਰਿਹਾਇਸ਼ ਹੈ ਤੇ ਨੀਚੇ ਦੁਕਾਨ ਹੈ, ਪਰ ਇਸ ਸ਼ੋਰੂਮ ਦੇ ਵਿੱਚ ਇਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਸਫਾਈ ਨਾਲ ਚੋਰੀ ਕੀਤੀ ਗਈ ਕਿ ਉਹਨਾਂ ਨੂੰ ਅਹਿਸਾਸ ਤੱਕ ਨਹੀਂ ਹੋਇਆ ਕਿ ਨੀਚੇ ਕੋਈ ਉਹਨਾਂ ਦੇ ਇਸ ਤਰੀਕੇ ਦੇ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਿਹਾ ਹੈ। ਘਟਨਾ ਕਰੀਬ 12:30 ਤੋਂ 1:30 ਵਜੇ ਦੇ ਕਰੀਬ ਦਾ ਸਮਾਂ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇਸ ਚੋਰਾਂ ਦੇ ਵੱਲੋਂ ਚੋਰੀ ਕਰਨ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਇਸ ਮੌਕੇ ਨੂੰ ਲੈ ਕੇ ਜਦੋਂ ਸਵੇਰੇ ਮਾਲਕ ਨੂੰ ਪਤਾ ਲੱਗਦਾ ਹੈ ਤਾਂ ਉਹਨਾਂ ਦੇ ਵੱਲੋਂ ਇਕੱਠ ਭਾਰੀ ਸ਼ੋਰੂਮ ਦੇ ਬਾਹਰ ਹੋ ਜਾਂਦਾ ਹੈ ਤੇ ਉਹਨਾਂ ਦੇ ਵੱਲੋਂ ਪੁਲਿਸ ਨੂੰ ਇਤਲਾਹ ਦਿੱਤੀ ਜਾਂਦੀ ਹੈ ਤੇ ਮੌਕੇ ਦੇ ਉੱਤੇ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਪੜਤਾਲ ਕਰਨ ਦੇ ਲਈ ਫੋਰੈਂਸਿਕ ਜਾਂਚ ਸਾਇੰਸ ਟੀਮ ਨੂੰ ਇਤਲਾਹ ਦੇ ਦਿੱਤੀ ਗਈ ਹੈ। ਉੱਥੇ ਉਹਨਾਂ ਦੇ ਫਿੰਗਰ ਪ੍ਰਿੰਟਸ ਜਿਹੜੇ ਨੇ ਤੇ ਹੋਰ ਤਰੀਕੇ ਅਲੱਗ-ਅਲੱਗ ਤਰੀਕੇ ਦੇ ਨਾਲ ਖੰਗਾਲਿਆ ਜਾਏਗਾ ਕਿ ਆਖਰ ਉਹ ਕੌਣ ਸ਼ਖਸ ਸੀ, ਕਿਉਂਕਿ ਇਸ ਤੋਂ ਪਹਿਲਾਂ ਵੀ ਇਸ ਸ਼ੋਰੂਮ ਦੇ ਬਾਹਰ ਆਸੇ-ਪਾਸੇ ਦੁਕਾਨਾਂ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਨੇ ਉਹ ਵਾਪਰ ਚੁੱਕੀਆਂ ਨੇ, ਪਰ ਇਹਨਾਂ ਚੋਰਾਂ ਦੇ ਵੱਲੋਂ ਇੱਕ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਚੋਰੀ ਦੇ ਵਿੱਚ ਦੁਕਾਨ ਦੇ ਮਾਲਕ ਦੇ ਦੱਸਣ ਦੇ ਮੁਤਾਬਕ ਇੱਥੋਂ 44 ਜਿਹੜੇ ਫੋਨ ਨੇ ਉਹ ਚੋਰੀ ਕਰ ਲਏ ਗਏ ਨੇ, ਜਿਨ੍ਹਾਂ ਦੇ ਵਿੱਚ ਆਈਫੋਨਸ ਵੀ ਨੇ ਤੇ 44 ਫੋਨ ਤੋਂ ਇਲਾਵਾ ਇਸ ਸ਼ੋਰੂਮ ਤੋਂ LCD, press ਤੇ ਹੋਰ ਕੀਮਤੀ ਸਮਾਨ ਜਿਹੜਾ ਸੀ ਉਹ ਇਸ ਸ਼ੋਰੂਮ ਦੇ ਵਿੱਚੋਂ ਚੋਰੀ ਕਰ ਲਿਆ ਗਿਆ। ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ, ਉਹ ਤਸਵੀਰਾਂ ਵੀ ਤੁਹਾਨੂੰ ਨਾਲ ਨਾਲ ਦਿਖਾਉਂਦੇ ਚੱਲਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਚੋਰਾਂ ਦੇ ਵੱਲੋਂ ਆਪਣੇ ਹੌਸਲੇ ਬੁਲੰਦ ਕੀਤੇ ਗਏ ਤੇ ਇਸ ਤੋਂ ਬਾਅਦ ਜਿਵੇਂ ਜਿਵੇਂ ਉਹਨਾਂ ਦੇ ਵੱਲੋਂ ਸਮਾਨ ਜਿਹੜਾ ਹੈ ਉਹ ਚੋਰੀ ਕਰਨ ਦੇ ਲਈ ਜੋ ਦੁਕਾਨ ਦਾ ਕਿਵੇਂ ਤਾਲਾ ਤੋੜਿਆ ਗਿਆ। ਇਹ ਘਟਨਾ ਪੂਰੀ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਈ ਹੈ ਤੇ ਇਸ ਸੀਸੀਟੀਵੀ ਦੀ ਤਸਵੀਰਾਂ ਤੋਂ ਬਿਆਨ ਹੁੰਦਾ ਹੈ ਕਿ ਜਿਵੇਂ ਜਿਵੇਂ ਜਿੱਥੇ ਕੋਈ ਰਸਤੇ ਤੋਂ ਜੇਕਰ ਕੋਈ ਵਹੀਕਲ ਲੰਘਦਾ ਤਾਂ ਇਹ ਚੋਰ ਇੱਥੋਂ ਗਾਇਬ ਹੋ ਜਾਂਦੇ ਸੀ ਤੇ ਫਿਰ ਉਸ ਤੋਂ ਬਾਅਦ ਦੁਬਾਰਾ ਮੁੜ ਤੋਂ ਫਿਰ ਇੱਥੇ ਆ ਕੇ ਤਾਲਾ ਤੋੜਨ ਦੀ ਵਾਰ-ਵਾਰ ਕੋਸ਼ਿਸ਼ ਕਰ ਰਹੇ ਸੀ। ਇਹਨਾਂ ਦੇ ਵੱਲੋਂ ਪਹਿਲਾਂ ਆਰੀ ਲਿਆ ਕੇ ਆਰੀ ਦੇ ਨਾਲ ਤਾਲੇ ਨੂੰ ਕਟਰ ਦੇ ਨਾਲ ਕੱਟਿਆ ਗਿਆ। ਲੋਕ ਤੋੜਨ ਤੋਂ ਬਾਅਦ ਫਿਰ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਇਹ ਤਸਵੀਰਾਂ ਹੈਰਾਨੀਜਨਕ ਨੇ, ਬੇਖੌਫ ਨੇ ਕਿ ਸਭ ਤੋਂ ਪਹਿਲਾਂ ਇਹਨਾਂ ਦੇ ਵੱਲੋਂ ਜਿਹੜਾ ਸ਼ਟਰ ਦਾ ਇੱਕ ਲੋਹੇ ਦੀ ਇੱਕ ਜੋ ਪੱਤੀ ਨੁਮਾ ਇੱਕ ਜੋ ਲੋਕ ਦਾ ਇੱਕ ਸ਼ਟਰ ਦਾ ਇੱਕ ਪਾਰਟ ਸੀ, ਉਹ ਖਿੱਚ ਕੇ ਖੋਲ੍ਹਿਆ ਗਿਆ। ਫਿਰ ਉਸ ਤੋਂ ਬਾਅਦ ਸੇਧ ਲਗਾ ਕੇ 1 ਫੁੱਟ ਦੇ ਕਰੀਬ ਸ਼ਟਰ ਜਿਹੜਾ ਸੀ ਉਹ ਚੁੱਕ ਲਿਆ ਗਿਆ। ਫਿਰ ਦੇਖੋ ਕਿ ਕਿਵੇਂ ਇਹ ਚੋਰ ਅੰਦਰ ਵੜ ਗਏ ਨੇ। ਪਹਿਲਾਂ ਇੱਕ ਚੋਰ ਅੰਦਰ ਜਾਂਦਾ, ਫਿਰ ਦੂਸਰਾ ਚੋਰ ਉਹ ਵੀ ਅੰਦਰ ਵੜ ਜਾਂਦਾ। ਫਿਰ ਉਸ ਤੋਂ ਬਾਅਦ ਸ਼ਟਰ ਨੂੰ ਉੱਚਾ ਕਰਕੇ ਤੇ ਉਸ ਤੋਂ ਬਾਅਦ ਫਿਰ ਸਮਾਨ ਜਿਹੜਾ ਉਹ ਹੌਲੀ ਹੌਲੀ ਬਾਹਰ ਕੱਢਿਆ ਜਾਂਦਾ। ਡੱਬੇ ਦੇਖੋ ਕਿ ਕਿਵੇਂ ਮੋਬਾਈਲਾਂ ਦੇ ਇਹ ਡੱਬੇ ਕਿਸ ਤਰੀਕੇ ਦੇ ਨਾਲ ਪਹਿਲਾਂ ਚੋਰੀ ਕਰਕੇ ਢੋਹ ਲਏ ਗਏ। ਇਹਨਾਂ ਨੇ ਆਪਣੇ ਠਿਕਾਣਿਆਂ ਦੇ ਉੱਤੇ ਆਪਣਾ ਜਿਹੜਾ ਸਮਾਨ ਚੋਰੀ ਕੀਤਾ ਜਾ ਰਿਹਾ ਸੀ ਉਹ ਲਿਆ ਕੇ ਰੱਖਿਆ ਗਿਆ। ਫਿਰ ਉਸ ਤੋਂ ਬਾਅਦ ਇੱਕ ਇੱਕ ਸਮਾਨ ਕਰਕੇ ਇਸੇ ਤਰੀਕੇ ਨਾਲ ਢੋ ਕੇ ਉਹ ਸਾਰਾ ਸਮਾਨ ਉਹਨਾਂ ਦੇ ਵੱਲੋਂ ਚੋਰੀ ਕੀਤਾ ਗਿਆ। ਇਸ ਤਰੀਕੇ ਦੇ ਨਾਲ ਚੋਰੀ ਦੀ ਘਟਨਾ ਨੂੰ ਇਹਨਾਂ ਦੇ ਵੱਲੋਂ ਅੰਜਾਮ ਦਿੱਤਾ ਗਿਆ। ਹਾਲਾਂਕਿ ਇਹਨਾਂ ਨੂੰ ਸ਼ਾਇਦ ਇਸ ਗੱਲ ਦਾ ਭੁਲੇਖਾ ਹੋਏਗਾ ਕਿ ਉਹਨਾਂ ਦੇ ਵੱਲੋਂ ਫੇਸ ਕਵਰ ਕਰ ਲਏ ਗਏ ਨੇ ਤਾਂ ਸ਼ਾਇਦ ਉਹ ਇਸ ਚੋਰੀ ਦੀ ਵਾਰਦਾਤ ਨੂੰ ਆਸਾਨੀ ਦੇ ਨਾਲ ਅੰਜਾਮ ਦੇ ਲੈਣਗੇ, ਪਰ ਪੁਲਿਸ ਦੇ ਹੱਥੋਂ ਸ਼ਾਇਦ ਇਹ ਚੋਰ ਨਹੀਂ ਬਚ ਸਕਣਗੇ, ਕਿਉਂਕਿ ਇਹਨਾਂ ਦੇ ਵੱਲੋਂ ਬਹੁਤ ਸਾਰੇ ਕਲੂਜ਼ ਇੱਦਾਂ ਦੇ ਛੱਡ ਦਿੱਤੇ ਗਏ ਨੇ ਜਿਸ ਦੇ ਨਾਲ ਇਹਨਾਂ ਨੂੰ ਫੜਨਾ ਬਹੁਤ ਆਸਾਨ ਹੋ ਜਾਣਾ। ਕਿਉਂਕਿ ਆਹ ਦੇਖੋ ਕਿ ਕਿਸ ਤਰੀਕੇ ਦੇ ਨਾਲ ਗਠੜੀਆਂ ਬੰਨ੍ਹ ਬੰਨ੍ਹ ਕੇ ਉਹਨਾਂ ਦੇ ਵੱਲੋਂ ਕੀਮਤੀ ਸਮਾਨ ਨੂੰ ਇਸ ਸ਼ੋਰੂਮ ਦੇ ਵਿੱਚੋਂ ਚੋਰੀ ਕਰ ਲਿਆ ਗਿਆ। LCD ਵੀ ਦੇਖੋ ਕਿ LCD ਵੀ ਕਿਵੇਂ ਇਹਨਾਂ ਦੇ ਵੱਲੋਂ। ਇਸ ਪੂਰੀ ਘਟਨਾ ਨੂੰ ਲੈ ਕੇ ਬਹੁਤ ਕੁਝ ਸਾਹਮਣੇ ਆਇਆ ਹੈ, ਪਰ ਜਦੋਂ ਇਸ ਗੱਲ ਦੀ ਇਤਲਾਹ ਸ਼ੋਰੂਮ ਦੇ ਮਾਲਕ ਨੂੰ ਮਿਲਦੀ ਹੈ ਤਾਂ ਉਸ ਤੋਂ ਬਾਅਦ ਫਿਰ ਉਹਨਾਂ ਦੇ ਵੱਲੋਂ ਜਦੋਂ ਆਪਣੇ ਸ਼ੋਰੂਮ ਦੇ ਉੱਪਰ ਬਣੀ ਹੋਈ ਰਿਹਾਇਸ਼ ਤੋਂ ਨੀਚੇ ਆ ਕੇ ਦੇਖਿਆ ਜਾਂਦਾ ਤਾਂ ਸਭ ਕੁਝ ਕੀਮਤੀ ਸਮਾਨ ਜਿਹੜਾ ਸੀ ਉਹ ਗਾਇਬ ਹੋ ਚੁੱਕਿਆ ਸੀ। ਤੇ ਉਸ ਤੋਂ ਬਾਅਦ ਸਥਾਨਕ ਲੋਕਾਂ ਦੇ ਵੱਲੋਂ ਵੀ ਇਕੱਠ ਹੋਣਾ ਸ਼ੁਰੂ ਹੋ ਗਿਆ ਤੇ ਪੁਲਿਸ ਨੂੰ ਇਤਲਾਹ ਦਿੱਤੀ ਗਈ ਤਾਂ ਮੌਕੇ ਦੇ ਉੱਤੇ ਪੁਲਿਸ ਨੇ ਵੀ ਇਸ ਪੂਰੇ ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦੇ ਵੱਲੋਂ ਇਹ ਦੱਸਿਆ ਗਿਆ ਕਿ ਉਹਨਾਂ ਦੇ ਵੱਲੋਂ ਫੋਰੈਂਸਿਕ ਸਾਇੰਸ ਟੀਮ ਜਿਹੜੀ ਹੈ ਉਹ ਇਸ ਪੂਰੇ ਮਾਮਲੇ ਦੀ, ਇਸ ਪੂਰੀ ਘਟਨਾ ਦੀ ਬਰੀਕੀ ਦੇ ਨਾਲ ਜਾਂਚ ਕਰੇਗੀ। ਉਸ ਤੋਂ ਬਾਅਦ ਪਤਾ ਲੱਗ ਪਾਏਗਾ ਕਿ ਆਖਰ ਉਹਨਾਂ ਚੋਰਾਂ ਦੇ ਵੱਲੋਂ ਆਖਰ ਕੌਣ ਉਹ ਚੋਰ ਸੀ, ਕੌਣ ਉਹ ਸ਼ਖਸ ਸੀ ਜਿਨ੍ਹਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਕੀ ਨਾਮ ਹੈ ਤੇ ਕੀ ਘਟਨਾ ਵਾਪਰੀ ਜੀ, ਹੋਇਆ ਕੀ ਹੈ?
ਵੀਰ ਜੀ, ਇੱਕ ਗੱਲ ਹੈ ਜੀ, ਮੇਰਾ ਨਾਮ ਕਮਲ ਕੁਮਾਰ ਸਿੰਗਲਾ ਹੈ ਜੀ।
ਜੀ।
ਸਿੰਗਲਾ ਐਂਟਰਪ੍ਰਾਈਜ਼ ਸਾਡੀ ਦੁਕਾਨ ਦਾ ਨਾਮ ਹੈ ਜੀ, ਜਿਹਦੇ ਵਿੱਚੋਂ ਕਿ ਸਾਨੂੰ ਰਾਹਗੀਰੀਆਂ ਨੇ ਸਵੇਰੇ ਦੱਸਿਆ 4:30 5 ਵਜੇ ਜੀ ਵੀ ਤੁਹਾਡਾ ਸ਼ਟਰ ਟੁੱਟਿਆ ਪਿਆ ਜੀ। ਅਸੀਂ ਨੀਚੇ ਆਏ ਨਾਲ ਦੀ ਨਾਲ ਜੀ, ਅਸੀਂ ਨੀਚੇ ਆਏ ਜੀ, ਆ ਕੇ ਸਮਾਨ ਦੀ ਇਨਕੁਆਇਰੀ ਕੀਤੀ, ਐਲਸੀਡੀਆਂ ਲੈ ਗਏ ਜੀ, ਏਸੀ ਲੈ ਗਏ, 44 ਮੋਬਾਈਲ ਹੈ ਜੀ, ਜਿਹਦੇ ਵਿੱਚ ਵੀਵੋ ਦੇ ਆ, ਐਪਲ ਦੇ ਆ ਜੀ ਤੇ ਦੋ ਤਿੰਨ ਕੰਪਨੀਆਂ ਹੋਰ ਹੈ ਜੀ।
ਅੱਛਾ।
ਤੇ ਐਲਸੀਡੀਆਂ ਲੈ ਗਏ ਜੀ, 55 ਇੰਚੀ ਆ ਖੋਲ ਕੇ ਰੱਖੇ, ਬਾਹਰ ਨਹੀਂ ਨਿਕਲੀ ਹੈਗੀ ਸ਼ਟਰ ਦੇ ਰਹੀ ਜੀ। 32 ਇੰਚੀ ਦੇ 45 ਇੰਚੀ ਲੈ ਗਏ ਜੀ, ਏਸੀ ਲੈ ਗਏ 1.5 ਟਨ ਦੇ ਜੀ, ਪ੍ਰੈਸਾਂ ਲੈ ਗਏ ਜੀ, ਕੁੱਕਰ ਲੈ ਗਏ
ਤੇ ਕਿੰਨਾ ਕੁ ਨੁਕਸਾਨ ਦਾ ਖਤਰਾ ਜ਼ਾਹਿਰ ਕਰ ਰਹੇ ਹੋ?
17-18 ਲੱਖ ਰੁਪਏ ਦਾ ਹੋਊ ਜੀ।
ਤੁਹਾਡੀ ਰਿਹਾਇਸ਼ ਕਿੱਥੇ ਹੈ?
ਰਿਹਾਇਸ਼ ਉੱਤੇ ਹੈ ਜੀ।
ਅੱਛਾ।
ਹਾਂਜੀ।
ਕੋਈ ਪਤਾ ਨਹੀਂ ਲੱਗਿਆ ਤੁਹਾਨੂੰ?
ਨਾ ਵੀਰ ਜੀ, ਏਸੀ ਲਾ ਕੇ ਪੈ ਜਾਂਦੇ ਹਾਂ, ਹੁਣ ਕੀ ਪਤਾ ਲੱਗਦਾ ਆਪਾਂ ਨੂੰ, ਕੀ ਪਤਾ ਵੀ ਚੋਰੀ ਹੋ ਗਈ ਸ਼ਬ ਰਾਤ ਨੂੰ ਜੀ।
ਤੇ ਕੋਈ ਸੀਸੀਟੀਵੀ ਫੁਟੇਜ ਵਗੈਰਾ?
ਫੋਟੋਆਂ ਆ ਗਈਆਂ ਜੀ। ਹਾਂਜੀ।
ਅੱਛਾ, ਕੋਈ ਨਾ ਕੋਈ ਸ਼ੱਕ, ਕੋਈ ਕਿਸੇ ਤੇ ਇਸ ਤਰੀਕੇ ਦੀ ਕੋਈ ਸ਼ਕਲਾਂ ਪਛਾਣ ਚ ਆਉਂਦੀਆਂ ਹੋਣ?
ਸ਼ਕਲਾਂ ਪਛਾਣ ਚ ਨਹੀਂ ਆਈ ਜੀ, ਸਾਡੀ ਕੋਸ਼ਿਸ਼ ਹੈ ਕਰਨ ਦੀ ਜੀ।
ਅੱਛਾ।
ਹਾਂਜੀ।
ਤੇ ਪੁਲਿਸ ਨੂੰ ਇਤਲਾ ਦੇ ਦਿੱਤੀ ਗਈ ਹੈ?
ਹਾਂ, ਪੁਲਿਸ ਨੂੰ ਇਤਲਾਹ ਦੇ ਦਿੱਤੀ, ਪੁਲਿਸ 4-5 ਮੀਲ ਦੀ ਆ ਗਈ ਸੀਗੀ ਜੀ।
ਅੱਛਾ।
ਹਾਂਜੀ।
ਕੋਈ ਫੋਰੈਂਸਿਕ ਸਾਇੰਸ ਦੀ ਟੀਮਾਂ ਵੀ ਆ ਰਹੀਆਂ ਨੇ ਕੋਈ ਫਿੰਗਰਪ੍ਰਿੰਟ ਵਗੈਰਾ ਲੈਣ ਵਾਸਤੇ?
ਆ ਗਈਆਂ। ਆ ਗਈਆਂ, ਆ ਗਈਆਂ, ਸਾਰੀਆਂ ਆ ਗਈਆਂ ਜੀ।
ਅੱਛਾ।
ਹਾਂਜੀ।
ਕੀ ਇੱਦਾਂ ਦਾ ਮਾਹੌਲ ਕਿ ਇੱਦਾਂ ਦਾ ਇਸ ਇਲਾਕੇ ਦੇ ਵਿੱਚ ਨਜ਼ਰ ਆਉਂਦਾ? ਤੁਸੀਂ ਇੱਥੇ ਕਾਫੀ ਚਿਰ ਦੇ
ਚੋਰੀਆਂ ਦਾ ਇੱਥੇ ਚੋਰ ਠੱਗ ਹੈਗੇ, ਨਸ਼ੇੜੀ ਹੈਗੇ ਆ ਜੀ ਸਾਰੇ।
ਹੂੰ।
ਪਹਿਲਾਂ ਦੋ ਵਾਰਾਂ ਹੋਈ ਸੀ, ਪਹਿਲਾਂ ਬੰਦੇ ਟਰੇਸ ਕਰ ਲਈ ਸੀਗੀ ਜੀ। ਦੋ ਵਾਰਾਂ ਪਹਿਲਾਂ ਚੋਰੀ ਹੋ ਚੁੱਕੀ ਸੀ, ਪਹਿਲਾਂ ਟਰੇਸ ਕਰ ਲਈ ਸੀ ਜੀ ਅਸੀਂ।
ਠੀਕ।
ਹਾਂ।
ਮਾਮਲਾ ਇਹ ਹੈ ਜੀ, ਮੇਰਾ ਨਾਮ ਐਸਆਈ ਜਸਵੀਰ ਸਿੰਘ ਹੈ ਔਰ ਮਾਮਲਾ ਇਹ ਹੈ ਵੀ ਰਾਤ 1:30 ਵਜੇ ਇਹਨਾਂ ਦਾ ਸ਼ਟਰ ਤੋੜ ਕੇ ਐਲਸੀਡੀਆਂ ਤੇ ਮੋਬਾਈਲ ਚੋਰੀ ਕਰਕੇ ਲੈ ਗਏ।
ਤੇ ਕਿੰਨਾ ਕੁ ਨੁਕਸਾਨ ਦਾ ਖਤਰਾ ਹੈ ਤੇ
ਨੁਕਸਾਨ ਹੈਗਾ ਜੀ 40-50 ਲੱਖ ਦਾ ਦੇ ਇਹਨਾਂ ਦੇ ਕਹਿਣ ਮੁਤਾਬਕ।
ਦੁਕਾਨਦਾਰ ਕੀ ਕਹਿੰਦੇ ਨੇ, ਕੀ ਬਿਆਨ ਆ ਉਹਨਾਂ ਦੇ?
ਬਿਆਨ ਇਹ ਆਦੇ ਆ ਵੀ ਅਸੀਂ ਬੰਦੇ ਇੱਥੋਂ ਦੇ ਪਛਾਣਦੇ ਆ ਨੇੜੇ ਦੇ, ਅਸੀਂ ਇਹਨਾਂ ਨੂੰ ਨਾ ਟਰੇਸ ਕਰਕੇ ਫਿਰ ਪਰਚਾ ਦਰਜ ਕਰਾਓ।
ਅੱਛਾ, ਤੇ ਹੁਣ ਤੱਕ ਕੀ ਕੁਝ ਪਤਾ ਲੱਗ ਪਾਇਆ ਕਿ ਕੌਣ ਸੀਗੇ ਕੋਈ?
ਨਹੀਂ, ਹਜੇ ਪਤਾ ਨਹੀਂ ਲੱਗਿਆ ਹੈਗਾ।
ਲੋਕੇਸ਼ਨ?
ਹਜੇ ਤੱਕ ਤਾਂ ਲੋਕੇਸ਼ਨ ਉਹ ਸੀਸੀਟੀਵੀ ਕੈਮਰੇ ਤੇ ਇਹਨਾਂ ਦੀਆਂ ਦੇਖ ਰਹੇ ਆ, ਉਹ ਦੇਖ ਕੇ ਉਸ ਤੋਂ ਬਾਅਦ ਇਹਨਾਂ ਦਾ ਕੰਮ।
ਲੋਕੇਸ਼ਨ ਕੀ ਹੈ ਜਿੱਥੇ ਚੋਰੀ ਹੋਈ ਹੈ?
ਲੋਕੇਸ਼ਨ ਇਹ ਆ ਸਾਹਮਣੇ ਦੁਕਾਨ ਹੈ।
ਚੋਰਾਂ ਦੇ ਇਹ
ਇਹ ਏਰੀਆ ਕਿਹੜਾ ਹੈ ਜੀ?
ਏਰੀਆ paras ram nagar, ਗਲੀ ਨੰਬਰ 21।
ਹੌਸਲੇ ਵੇਖ ਕੇ ਇਹ ਲੱਗਦਾ ਹੈ ਕਿ ਅਜਿਹੀਆਂ ਘਟਨਾਵਾਂ ਹੁਣ ਆਮ ਹੁੰਦੀਆਂ ਜਾ ਰਹੀਆਂ ਨੇ। ਆਖਰ ਇਹਨਾਂ ਘਟਨਾਵਾਂ ਦੇ ਲਈ ਤੁਹਾਨੂੰ ਕੀ ਲੱਗਦਾ ਹੈ ਕਿ ਆਖਰ ਮੁੱਖ ਕਾਰਨ ਕੀ ਹੋ ਸਕਦੇ ਨੇ? ਨਸ਼ਾ ਜਾਂ ਬੇਰੁਜ਼ਗਾਰੀ ਜਾਂ ਫਿਰ ਕੋਈ ਹੋਰ ਸ਼ੋਰਟਕਟ ਤਰੀਕੇ ਦੇ ਨਾਲ ਪੈਸੇ ਕਮਾਉਣ ਦੀ ਚਾਹਤ? ਕੀ ਲੱਗਦਾ ਤੁਹਾਨੂੰ ਕਿ ਇੰਨੇ ਛੋਟੀ ਉਮਰ ਦੇ ਨੌਜਵਾਨ ਇਸ ਤਰੀਕੇ ਦੀ ਘਟਨਾਵਾਂ ਨੂੰ ਕਿਉਂ ਅੰਜਾਮ ਦੇ ਰਹੇ ਨੇ? ਕਮੈਂਟ ਬਾਕਸ ਦੇ ਵਿੱਚ।